ਕੀ ਹਾਲ ਚਾਲ ਦੋਸਤੋ? ਮੈਨੂੰ ਉਮੀਦ ਹੋਊਗੀ ਤੁਸੀਂ ਚੜ੍ਹਦੀ ਕਲਾ ਵਿੱਚ ਖੁਸ਼ ਹੋਵੋਗੇ। ਜਿੱਦਾਂ ਤੁਹਾਨੂੰ ਪਤਾ ਹੀ ਹੈ, Rana Sandhu yaar punjabi ਸਾਡਾ ਚੈਨਲ ਹੈ YouTube ਤੇ। ਜਿੱਦਾਂ ਤੁਹਾਨੂੰ ਪਤਾ, ਵੱਖ-ਵੱਖ ਟੌਪਿਕ, ਵਿਸ਼ੇ, ਡਿਬੇਟ, ਆਪਾਂ ਡਿਫਰੈਂਟ ਵਿਸ਼ਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ, ਜਿੱਦਾਂ ਚੰਗਾ ਸੰਗਤ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਮਿਲੇ। ਅੱਜ ਆਪਣਾ ਵੱਖਰਾ ਜਿਹਾ ਟੌਪਿਕ ਆ ਵੀ ਬੇਰੁਜ਼ਗਾਰ। ਬੇਰੁਜ਼ਗਾਰ ਮਤਲਬ ਕੀ ਹੁੰਦਾ? ਬੇਰੁਜ਼ਗਾਰ ਇਹ ਆ ਵੀ ਕੋਈ ਕੰਮ ਧੰਦਾ, ਜਿਹਨੂੰ ਵਿਹਲਾ ਵਿਹਲਾ ਕਹਿੰਦੇ ਆਪਾਂ, ਵਿਹਲਾ ਬੰਦਾ ਨੂੰ ਬੇਰੁਜ਼ਗਾਰ। ਕੀ ਕਰਨ ਸਰਕਾਰਾਂ ਬੇਰੁਜ਼ਗਾਰ? ਵੇਖੋ ਹੁਣ ਸਰਕਾਰੀ ਨੌਕਰੀਆਂ 100 'ਚ 10%, 5% ਰਹਿ ਗਈਆਂ, ਕਿਉਂਕਿ ਪੜ੍ਹਾਈ ਵੀ ਲੋਪ ਹੁੰਦੀ ਜਾ ਰਹੀ ਆ। ਇਹ ਜਿਹੜੇ ਆਪਣੇ ਸਰਕਾਰੀ ਸਕੂਲਾਂ 'ਚ ਪੜ੍ਹਾਈ ਵੀ ਬਹੁਤ ਘੱਟ ਆ। ਪ੍ਰਾਈਵੇਟ ਤੁਹਾਨੂੰ ਪਤਾ ਫੀਸਾਂ ਕਿੰਨੀਆਂ ਵਾ, ਹੈ ਨਾ?
ਸਹੀ ਗੱਲ।
ਹਜ਼ਾਰ ਹਜ਼ਾਰ, 12-1200 ਮਹੀਨੇ ਰੁਪਈਏ ਫੀਸ ਆ। ਜੇ ਬੁੱਕਾਂ ਲੈਣੀਆਂ, 10-12 ਹਜ਼ਾਰ ਦੀਆਂ ਬੁੱਕਾਂ ਆਉਂਦੀਆਂ, ਫਿਰ ਯੂਨੀਫਾਰਮ, ਫਿਰ ਟਾਈਆਂ ਲਾਓ, ਕਿੰਨਾ ਕੁ ਉਹਨਾਂ ਦਾ ਪ੍ਰੋਸੈਸ ਜ਼ਿਆਦਾ ਹੁੰਦਾ। ਅਤੇ ਸਰਕਾਰੀ ਸਕੂਲਾਂ 'ਚ ਹੁਣ ਸੁਧਾਰ ਹੋਇਆ ਜਦੋਂ ਦੀ ਸਰਕਾਰ ਆਮ ਪਾਰਟੀ ਆਈ ਆ। ਮੈਂ ਬੇਰੁਜ਼ਗਾਰ ਦਾ ਵੇਖੋ ਹੁਣ, ਜੇ ਹੁਣ ਬੰਦਾ ਪਲੱਸ 2 ਕਰ ਲੈਂਦਾ, ਚਲੋ ਸਮਝ ਲਓ ਮੈਂ ਪਲੱਸ 2 ਕੀਤੀ ਆ, ਮੈਨੂੰ ਨਾਲ ਸਕਿੱਲ ਜਾਂ ਕੋਈ ਡਿਗਰੀ ਜਾਂ ਕੋਈ ITI ਕਰਨੀ ਪਊਗੀ। ਵੇਖੋ, ਪਲੰਬਰ ਹੋ ਗਿਆ, ਵੈਲਡਿੰਗ ਹੋ ਗਿਆ, ਇਲੈਕਟ੍ਰੀਸ਼ਨ ਹੋ ਗਿਆ, ਇਹ ITI ਦੇ ਸਾਰੇ ਕੋਰਸ ਆ, ਕੋਈ 2 ਸਾਲਾਂ ਦਾ, ਕੋਈ 2.5 ਸਾਲਾਂ ਦਾ। ਇਹ ਜਿੱਦਾਂ ਕਰੋਗੇ, ਜਿੱਦਾਂ ਗੁਰਦੁਆਰੇ ਕੋਈ ਇਲੈਕਟ੍ਰੀਸ਼ਨ ਦੀ ਕੋਈ ਵੱਡੀਆਂ ਸੋਨਾਲੀਕਾ ਕੰਪਨੀ ਹੋ ਗਈ, ਸਿਵਰਾਜ ਕੰਪਨੀਆਂ ਹੋ ਗਈਆਂ, ਜਾਂ ਮੋਟਰਸਾਈਕਲ ਹੋ ਗਏ ਹੀਰੋ, ਸਪਲੈਂਡਰ, ਪਲੈਟੀਨਾ। ਜਦੋਂ ITI ਆਪਾਂ ਕੋਈ ਕਰ ਲੈਂਦੇ ਨਾ ਵਧੀਆ, ਇਹ ITI ਬੱਚੇ ਚੁੱਕਦੇ ਨੇ, ਕਿਉਂਕਿ ਪਲੱਸ 2 ਅੱਜ ਦੇ ਟਾਈਮ 'ਤੇ ਜ਼ੀਰੋ ਹੋ ਗਈ ਆ, ਜਿਹੜੀ 10ਵੀਂ ਉਹ ਵੀ ਜ਼ੀਰੋ ਆ, ਕਿਉਂਕਿ ਹੁਣ ਸਕਿੱਲ ਅਤੇ ਜਾਂ ਡਿਗਰੀ ਅਤੇ ਜਾਂ ਕੋਈ ਗ੍ਰੈਜੂਏਸ਼ਨ ਜਾਂ ਕੁਆਲੀਫਿਕੇਸ਼ਨ, ਕਿਉਂਕਿ BA, MSc, BSc, ਇਹ ਵੱਡੀਆਂ ਡਿਗਰੀਆਂ ਕਿਉਂਕਿ ਅੱਜ ਦੇ ਹਾਲਾਤ 'ਚ ਕਰਨੀਆਂ ਪੈਣੀਆਂ ਵਾ। ਉਹ ਆਂਹਦੇ ਪਲੱਸ 2 ਵਾਲੇ ਵੱਖਰੇ ਹੋ ਜਾਓ, ਜਿਹੜੇ ਡਿਗਰੀ ਜਿੰਨਾ ਵਧੀਆ ਕੁਆਲੀਫਿਕੇਸ਼ਨ ਉਹ ਪਰਾਂ ਹੋ ਜਾਓ, ਕਿਉਂਕਿ ਹੁਣ ਜਾਂ ਤਾਂ ਬਾਹਰ ਦਾ ਟਰੈਂਡ ਆ ਗਿਆ, ਆਈਲੈਟਸ ਕਰੋ, ਜੇ ਮੁੰਡੇ ਤੋਂ ਨਹੀਂ ਹੁੰਦੀ ਕੁੜੀ ਲੱਭੋ, ਜੇ ਕੁੜੀ ਤੋਂ ਨਹੀਂ ਹੁੰਦੀ ਮੁੰਡਾ ਲੱਭੋ। ਇਹ ਟਰੈਂਡ ਅੱਜ ਕੱਲ੍ਹ ਜ਼ਿਆਦਾ ਆ ਗਿਆ ਵਾ। ਹੁਣ ਵੇਖੋ, ਚਲੋ ਜ਼ਿਮੀਂਦਾਰ ਬੰਦਾ ਤੇ ਕਿੱਲਾ 2 ਕਿੱਲਾ ਸਾਈਡ 'ਤੇ ਕਰਕੇ ਬਾਹਰ ਭੇਜ ਦੂ ਬੱਚਿਆਂ ਨੂੰ। ਜਿਹੜੇ ਆਪਣੇ ਮਿਡਲ ਕਲਾਸ, ਆਪਣੇ ਛੋਟੇ ਵੀਰ, ਉਹ ਕੀ ਕਰਨ? ਜਾਂ ਤਾਂ ਵਪਾਰ ਆਪਣੇ ਤੋਂ, ਜਾਂ ਕੋਈ ਵਪਾਰ ਕਰ ਲਓ, ਜਾਂ ਕੋਈ ਮੱਛੀ ਦਾ ਵਪਾਰ ਕਰ ਲਓ, ਭੇਡਾਂ ਵਪਾਰ ਕਰ, ਜਾਂ ਸਰਕਾਰ ਸਬਸਿਡੀ ਦੇਵੇ, ਕੋਈ ਵਪਾਰ ਕਰ ਲਓ, ਕੋਈ ਮੋਟਰਸਾਈਕਲ ਸਪੇਅਰ ਪਾਰਟਸ ਖੋਲ੍ਹ ਲਓ, ਜਾਂ ਕੋਈ ਸਕਿੱਲ ਸਿੱਖ ਲਓ, ਜਿੱਦਾਂ ਮਤਲਬ AC ਹੋ ਗਈਆਂ, ਫਰਿੱਜਾਂ ਹੋ ਗਈਆਂ, ਇਹੋ ਜਿਹੇ ਵੱਡੇ ਵੱਡੇ ਕੋਈ ਕੰਮ ਕਰ ਲਓ, ਕਿਉਂਕਿ ਸਕਿੱਲ ਦਾ ਟਾਈਮ ਅੱਜ ਕੱਲ੍ਹ। ਸਕਿੱਲ ਤੋਂ ਬੰਦਾ ਬੰਦਾ ਜ਼ੀਰੋ, ਕਿਉਂਕਿ ਜਿੰਨਾ ਤੱਕ ਹੁਨਰ ਆ ਨਾ ਬੰਦੇ ਨੂੰ, ਬੰਦਾ ਕਰੋੜਪਤੀ ਆ। ਹੁਣ ਵੇਖੋ, ਬੱਤੀ ਠੀਕ ਕਰਾਉਣੀ, ਪੱਖਾ ਠੀਕ ਕਰਾਉਣਾ, ਫਰਿੱਜ ਠੀਕ ਹੋਣੀ, AC ਠੀਕ ਕਰਾਉਣਾ, ਸਿੱਧਾ 150, 200 ਰੁਪਈਆ, 250। ਮੋਟਰ ਦਾ ਕੰਮ ਆ, ਉਹ ਵੀ ਸਿੱਧਾ 400-500 ਰੁਪਈਆ ਦਿਹਾੜੀ ਵਧੀਆ ਪੈ ਜਾਂਦੀ। ਇਹ ਸਕਿੱਲ ਆ। ਜੇ ਬਾਹਰ ਜਾਣਾ ਆਪਾਂ ਬਾਹਰਲੀ country, UK, Canada, America, Australia, ਪੁਰਤਗਾਲ, ਉੱਥੇ ਵੀ ਸਕਿੱਲ ਮੰਗਦੇ ਆ, ਕਿਉਂਕਿ ਉੱਥੇ ਫਾਰਮਰ ਕੰਮ ਆ, ਕੰਸਟਰਕਸ਼ਨ ਦਾ ਕੰਮ ਆ, ਉੱਥੇ ਆਪਣੇ ਜਿਹੜੇ ਘਰ ਆ ਉਹ ਲੱਕੜ ਦੇ ਬਣਦੇ ਪਏ ਆ, ਹਰ ਚੀਜ਼ ਉੱਥੇ ਪਲੰਬਰ ਵੈਲਡਿੰਗ ਦੇ ਬਹੁਤ ਬੈਨੀਫਿਟ ਆ। ਆਹ ਜਿਹੜਾ ਆਪਾਂ ਟੈਂਕਾ ਲਾਉਣੇ ਵੈਲਡਿੰਗ ਦਾ, ਇਹ ਬਹੁਤ ਜ਼ਿਆਦਾ ਕੰਮ। ਉਹ ਸਾਰੇ ਮੁੰਡੇ ਆਖਦੇ ਵੀ ਸਕਿੱਲ ਸਿੱਖੋ, ਪਲੱਸ 2 ਡਿਗਰੀਆਂ ਕਰਕੇ ਤੁਸੀਂ ਆਈ ਜਾਂਦੇ ਜੋ, ਫਿਰ ਤੁਹਾਨੂੰ ਉੱਥੇ ਪੜ੍ਹਾਈ ਕਰਕੇ ਤੇ ਫਿਰ ਤੁਹਾਨੂੰ ਸਕਿੱਲ ਸਿੱਖਣੀ ਪੈਂਦੀ ਆ। ਜਾਂ ਕੋਈ ਵਪਾਰ ਕਰ ਲਓ, ਜਿੱਦਾਂ ਵੱਡੇ ਵੱਡੇ ਅੰਬਾਨੀ ਅਡਾਨੀ ਹੋਣ, ਉਹਨਾਂ ਦੇ ਬੇਟਿਆਂ ਨੂੰ ਤੇ ਅਗਾਂਹ ਉਹ ਕੰਮ ਸਾਂਭਣਾ ਹੁੰਦਾ। ਜਾਂ ਵਪਾਰ ਵਿੱਚ ਜਾਂ ਕੋਈ ਇਨਵੈਸਟਮੈਂਟ ਕਰ ਲਓ ਕੋਈ, ਜਾਂ ਬਿਜ਼ਨਸ ਕਰ ਲਓ, ਜਿੱਦਾਂ ਕੋਈ ਸਬਜ਼ੀਆਂ ਦਾ ਬਿਜ਼ਨਸ ਹੋ ਗਿਆ, ਕੋਈ ਸਟ੍ਰਾਬੇਰੀ ਹੋ ਗਿਆ, ਇੱਦਾਂ ਦਾ ਕੋਈ ਖੇਤਾਂ ਨੇ ਕੋਈ ਵਧੀਆ ਪ੍ਰੋਸੈਸ ਕਰ ਲਓ। ਕਿਉਂਕਿ ਮਿਡਲ ਕਲਾਸ ਆਪਣੀ ਫੈਮਿਲੀ ਜ਼ਿਆਦੀ ਆ। ਚਲੋ ਜ਼ਿਮੀਂਦਾਰ ਮਹਿਕਮਾ ਚਲੋ ਚੱਲੀ ਜਾਂਦਾ, 2, 4, 5, 6 ਕਿੱਲੇ ਵੱਧ ਤੋਂ ਵੱਧ, ਕਿਉਂਕਿ ਪ੍ਰੋਸੈਸ ਦੇ ਨਾਲ ਮੱਝਾਂ ਗਾਵਾਂ ਦਾ ਵੀ ਹੈਗਾ ਉਹਨਾਂ ਦਾ। ਉਹ ਦੁੱਧ ਅੱਜ ਕੱਲ੍ਹ 60 ਰੁਪਏ ਕਿੱਲੋ, ਵੇਰਕਾ ਦਾ 50-60 ਰੁਪਏ, ਹੋਰ 2-5 ਸਾਲਾਂ ਨੂੰ 100-150 ਰੁਪਏ ਕਿੱਲੋ ਦੁੱਧ ਹੋ ਜਾਣਾ ਜਿਸ, ਕਿਉਂਕਿ ਖਾਦਾਂ, ਫੀਡ, ਸਪਰੇਵਾਂ ਅੱਜ ਕੱਲ੍ਹ ਬਹੁਤ ਜ਼ਿਆਦੀਆਂ ਮਹਿੰਗੀਆਂ, 12-12, 15-1500 ਦੀ ਫੀਡ ਦੀ ਇਹ ਬੋਰੀ ਆਉਂਦੀ, ਤੁਹਾਨੂੰ ਪਤਾ ਜੇ ਵਧੀਆ ਦੁੱਧ ਲੈਣਾ, 20-20, 25-25 ਕਿਲੋ ਇੱਕ ਮਾਂਹ ਦਾ ਦੁੱਧ ਆ। ਹੁਣ ਮੇਰੇ ਨਾਲ ਵੇਖੋ ਆਹ ਵੀਰ ਬੈਠਾ, ਇਹ ਵੀ ਬੇਰੁਜ਼ਗਾਰ ਮਿਡਲ ਕਲਾਸ ਚੋਂ ਆ। ਇਹਨੂੰ ਵੀ ਪਤਾ ਵਾ ਵੀ ਅੱਜ ਕੱਲ੍ਹ ਸਕਿੱਲ ਤੋਂ ਬਿਨਾਂ, ਕਿਉਂਕਿ ਇਹਨੇ ਸਕਿੱਲ ਸਿੱਖੀ ਆ, ਇਹ ਸਪੇਅਰ ਪਾਰਟਸ ਮੋਟਰਸਾਈਕਲ the A to Z ਕੰਮ ਕਰ ਲੈਂਦਾ। ਬੰਦਾ ਵਧੀਆ, ਦਿਲ ਦਾ ਵੀ ਸਾਫ਼ ਆ, ਇਮਾਨਦਾਰ ਵੀ ਆ, ਹੱਸ ਕੇ ਸਾਰਿਆਂ ਨੂੰ ਮਿਲਦਾ। ਇਹ ਬੰਦੇ 'ਚ ਇਹ ਖੂਬੀ ਆ। ਇਹ ਆਪਣਾ ਜਮਾਲਪੁਰ ਦਾ ਵੀਰ ਆ। ਇਹਨੂੰ ਮੋਟਰਸਾਈਕਲ ਦਾ ਭਾਵੇਂ A to Z ਖੋਲ੍ਹ ਦਿਓ, ਭਾਵੇਂ ਟਾਇਰ ਖੋਲ੍ਹ ਦਿਓ, ਇੰਜਣ ਖੋਲ੍ਹ ਦਿਓ, ਇਹਨੇ ਸਾਰਾ ਕੰਮ ਕਰ ਲੈਣਾ। ਇਹ ਤੋਂ ਬਿਨਾਂ ਸਕਿੱਲ ਹੁਨਰ ਹੈਗਾ ਇਹਦੇ ਵਿੱਚ। ਹੁਣ ਵੇਖੋ ਮੇਰੇ ਵੱਲ 'ਚ ਹੁਨਰ ਕੋਈ ਨਹੀਂ, ਮੈਂ ਪਲੱਸ 2 ਕੀਤੀ ਆ। ਮੈਂ ਵੇਖਣ ਡਿਆ ਵੀ ਸਰਕਾਰ ਖੋਲ੍ਹੂਗੀ, ਵੈਕੰਸੀਆਂ ਆਉਣਗੀਆਂ, ਕਿਉਂਕਿ ਪਹਿਲਾਂ ਪੁਲਿਸ ਦਾ ਪੇਪਰ ਇਹ ਪਲੱਸ 2 ਦੇ ਹੋ ਜਾਂਦਾ ਏ। ਹੁਣ ਆਰਮੀ ਦਾ, ਪੁਲਿਸ ਦੇ ਆਰਮੀ ਦਾ ਪੇਪਰ ਪਲੱਸ 2 ਤੋਂ ਬਾਅਦ ਆਪਾਂ ਭਰਤੀ ਹੋ ਸਕਦੇ ਹਾਂ। ਰੇਲਵੇ ਹੋ ਗਈ, ਨੇਵੀ ਹੋ ਗਈ, ਪੋਸਟ ਆਫਿਸ, ਡਾਕਖਾਨਾ ਹੋ ਗਿਆ, ਇਹ ਸਾਰੇ ਹੁਣ ਗ੍ਰੈਜੂਏਸ਼ਨ ਕਰਤੇ, ਉਹਨੇ BA ਵਾਲੇ ਭਰਨ ਫਾਰਮ, ਕਿਉਂਕਿ ਪੁਲਿਸ ਦਾ ਤਾਂ ਆਰਮੀ ਦਾ ਪਲੱਸ 2 ਤੱਕ ਫਾਰਮ ਹੈਗੇ ਆ ਜਿਹੜੇ, ਜਿਵੇਂ GD ਦੀ ਭਰਤੀ ਹੋ ਗਈ, ਕਲਰਕੀ ਦੀ ਵੀ ਭਰਤੀ ਹੋ ਗਈ। ਕਲਰਕੀ 'ਚ ਇਹ ਆ ਵੀ 50-60% ਹਰ ਸਬਜੈਕਟ ਤੋਂ ਨੰਬਰ ਹੋਣ, ਕਿਉਂਕਿ ਸਕਿੱਲ ਹੁਨਰ ਅੱਜ ਦੇ ਟਾਈਮ 'ਚ ਇਹਦੀ ਪਹਿਲ ਜੋ। ਕੋਈ ਮੈਡਲ, ਕੋਈ ਡਿਗਰੀਆਂ, ਗ੍ਰੈਜੂਏਸ਼ਨ, ਉਹ ਇੱਕ ਤਾਂ ਉਮਰ ਆਪਾਂ 25, 27, 30 ਸਾਲ ਤੱਕ ਚੱਲ ਜਾਂਦੇ, ਫਿਰ ਆਪਾਂ ਵਿਆਹ ਵੀ ਕਰਾਉਣਾ ਹੁੰਦਾ, ਇਹ ਕੰਮ ਪ੍ਰੋਸੈਸ ਹੋ ਜਾਂਦਾ ਲੰਮਾ। ਇਸ ਕਰਕੇ ਮੈਂ ਨਾ ਅੱਜ ਦੇ ਟਾਈਮ 'ਚ ਸਕਿੱਲ ਹੁਨਰ ਕੋਈ ਵੀ ਸਿੱਖ ਲਓ, ਕੋਈ ਸਲੂਨ ਦਾ ਵਾ, ਕੋਈ ਪਲੰਬਰ, ਵੈਲਡਿੰਗ ਆ, ਇਲੈਕਟ੍ਰੀਸ਼ਨ ਆ। ਜਿੱਦਾਂ ਹੁਣ ਵੀਰ ਨੇ ਕਿੱਡਾ ਵਧੀਆ ਸਿੱਖਿਆ ਆਪਣਾ ਮੋਟਰਸਾਈਕਲਾਂ ਦਾ ਕੰਮ। ਇਹ ਜਿੱਥੇ ਮਰਜ਼ੀ ਜਾ, 15-20 ਹਜ਼ਾਰ, ਵੱਡੀਆਂ ਕੰਪਨੀਆਂ ਹੀਰੋ ਹਾਂਡਾ, ਪਲੈਟੀਨਾ, ਅਪਾਚੀ, ਇਹ ਉੱਥੇ ਵੀ ਜਾ ਸਕਦਾ, ਵਧੀਆ ਕੰਮ ਮਿਲ ਸਕਦਾ। ਇਸ ਕਰਕੇ ਮੇਰੀ ਬੇਨਤੀ, ਦਿਲੋਂ ਅਰਦਾਸ ਆ ਵੀ ਸਕਿੱਲ ਸਿੱਖੋ, ਪੜ੍ਹਾਈ ਵੀ ਕਰੋ। ਜਿਨ੍ਹਾਂ ਤੋਂ ਨਹੀਂ ਪੜ੍ਹਾਈ ਹੁੰਦੀ, ਉਹ ਸਕਿੱਲ ਸਿੱਖ ਲਓ। 6 ਮਹੀਨੇ ਸਾਲ ਕਿਤੇ ਲਾ ਕੇ ਕੋਈ ਲੱਕੜ ਦਾ ਕੰਮ ਸਿੱਖ ਲਓ, ਕੋਈ ਵਾਧੂ ਕੰਮ ਆ, A to Z ਕਿੰਨੇ ਕੰਮ ਆ। ਹੁਣ ਮੈਂ ਇਹ ਵੀਰ ਦੀ ਤਾਰੀਫ ਕਰਨਾ ਚਾਹੁੰਦਾ, ਇਹਨੇ ਵਧੀਆ ਕੰਮ ਸਿੱਖਿਆ, A to Z, ਇਮਾਨਦਾਰ, ਹੋਨੈਸਟ। ਇਸ ਕਰਕੇ ਬੇਨਤੀ ਹੈ ਵੀ ਸਕਿੱਲ ਵੱਲ ਧਿਆਨ ਦਿਓ। ਸਾਰਿਆਂ ਨੂੰ, ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਬਾ।